ਆਰਸੀਬੀ ਦੀ ਜਿੱਤ ਪੂਰੇ ਦੇਸ਼ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਲੈ ਆਂਦਾ ਹੈ। I P L ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਆਰਸੀਬੀ ਜਿੱਤਦੀ ਹੈ ਤਾਂ ਕਾਫੀ ਖੁਸ਼ੀ ਦੇਖੀ ਜਾਂਦੀ ਹੈ, ਜਿਸ ਤੋਂ ਬਾਅਦ ਅਗਲੇ ਦਿਨ ਹੀ ਜਸ਼ਨ ਦੇ ਲਈ ਸਾਰੀ ਟੀਮ ਬੈਂਗਲੁਰੂ ਜਾਂਦੀ ਹੈ, ਜਿਸ ਤੋਂ ਬਾਅਦ ਉੱਥੇ ਭਗਦੜ ਮਚਦੀ ਹੈ ਤੇ ਗਿਆਰਾਂ ਲੋਕਾਂ ਦੇ ਮੌਤ ਦੀ ਖਬਰ ਵੀ ਸਾਹਮਣੇ ਆਂਦੀ ਹੈ। ਤਾਂ ਹੁਣ ਇਸ ਦੇ ਵਿੱਚ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਹੁਣ ਇਸ ਦੇ ਵਿੱਚ ਵਿਰਾਟ ਕੋਹਲੀ ਦੀਆਂ ਮੁਸ਼ਕਲਾਂ ਸਭ ਤੋਂ ਜ਼ਿਆਦਾ ਵੱਧ ਗਈਆਂ ਨੇ। ਵਿਰਾਟ ਕੋਹਲੀ ਤੇ ਮਾਮਲਾ ਦਰਜ ਕੀਤਾ ਗਿਆ ਹੈ ਤੇ ਬੈਂਗਲੁਰੂ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਇੱਕ ਮਾਮਲਾ ਜਿਹੜਾ ਹੈ ਦਰਜ ਕਰਾਇਆ ਗਿਆ ਹੈ। ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਕੋਈ ਟੀਮ ਜਾਂ ਕੋਈ ਕ੍ਰਿਕਟ ਟੀਮ, ਕੋਈ ਫਿਲਮ ਦੀ ਟੀਮ ਜਦੋਂ ਪਹੁੰਚਦੀ ਹੈ ਤਾਂ ਅਜਿਹਾ ਹੀ ਭਗਦੜ ਵਾਲਾ ਮਾਹੌਲ ਅਕਸਰ ਵੇਖਿਆ ਜਾਂਦਾ। ਭਾਵੇਂ ਆਪਾਂ ਹਾਲ ਹੀ ਦੇ ਵਿੱਚ ਹੋਏ ਗੱਲ ਕਰੀਏ, ਪੁਸ਼ਪਾ ਟੂ ਦੀ ਸਕਰੀਨਿੰਗ ਦੇ ਵਿੱਚ ਜਦੋਂ ਅੱਲੂ ਅਰਜੁਨ ਤੇ ਸਾਰੀ ਟੀਮ ਪਹੁੰਚਦੀ ਹੈ ਤਾਂ ਲੋਕਾਂ ਦੇ ਵੱਲੋਂ ਉਹਨਾਂ ਨੂੰ ਦੇਖਣ ਦੇ ਲਈ ਇਸ ਤਰੀਕੇ ਦੇ ਨਾਲ ਭਗਦੜ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਬੱਚੇ, ਮਹਿਲਾ, ਕਈ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਆਰਸੀਬੀ ਦੇ ਜਿੱਤਣ ਤੋਂ ਬਾਅਦ ਜਦੋਂ ਇਹ ਵਿਕਟਰੀ ਸੈਲੀਬ੍ਰੇਟ ਕਰਨ ਲਈ ਜਾਂਦੇ ਨੇ ਤਾਂ ਦੇਖਿਆ ਜਾਂਦਾ ਉੱਥੇ ਬੈਂਗਲੁਰੂ ਦੇ ਵਿੱਚ ਭਗਦੜ ਮਚ ਜਾਂਦੀ ਹੈ ਤੇ ਉੱਥੇ ਹੀ ਭਗਦੜ ਦੇ ਵਿੱਚ ਕਈ ਲੋਕਾਂ ਦੀ, ਲਗਭਗ ਗਿਆਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਇੱਕ ਨਵਾਂ ਮੋੜ ਆਂਦਾ ਦਿਖਾਈ ਦੇ ਰਿਹਾ ਹੈ ਤੇ ਇੱਕ ਬੈਂਗਲੁਰੂ ਦੇ ਭਗਦੜ ਮਾਮਲੇ 'ਚ ਵਿਰਾਟ ਕੋਹਲੀ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਤਾਂ ਦੱਸ ਦਈਏ, ਵਿਰਾਟ ਕੋਹਲੀ ਖਿਲਾਫ ਪੁਲਿਸ ਦੇ ਕੋਲ ਕਾਰਵਾਈ ਵੀ ਦਰਜ ਕਰਾਈ ਗਈ ਹੈ, ਸ਼ਿਕਾਇਤ ਦਰਜ ਕਰਵਾਈ ਗਈ ਹੈ, ਕਾਰਵਾਈ ਦੀ ਮੰਗ ਕੀਤੀ ਗਈ ਹੈ। ਬੰਗਲੌਰ ਦੇ ਭਗਦੜ ਮਾਮਲੇ 'ਚ ਜੋ ਇਹ ਨਵਾਂ ਮੋੜ ਆਇਆ ਹੈ, ਤਾਂ ਦੱਸ ਦਈਏ ਐਚ ਐਮ ਵਿੰਕਟੇਸ਼ ਨਾਮ ਦੇ ਵਿਅਕਤੀ ਦੇ ਵੱਲੋਂ ਇਹ ਸ਼ਿਕਾਇਤ ਜਿਹੜੀ ਹੈ ਦਰਜ ਕਰਾਈ ਗਈ ਹੈ। ਸੋ ਲਗਾਤਾਰ ਹੁਣ ਵਿਰਾਟ ਕੋਹਲੀ ਕਸੂਤੇ ਫਸਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਪਾਸੇ ਵਿਕਟਰੀ ਤੇ ਜਿੱਤ ਦੀ ਖੁਸ਼ੀ ਤੇ ਦੂਸਰੇ ਪਾਸੇ ਗਮ ਦਾ ਮਾਹੌਲ ਦਿਖਾਈ ਦੇ ਰਿਹਾ ਹੈ। ਜਿੱਤ ਦੀ ਖੁਸ਼ੀ ਤੋਂ ਬਾਅਦ ਜਦੋਂ ਵਿਕਟਰੀ ਸੈਲੀਬ੍ਰੇਟ ਕਰਨ ਲਈ ਬੈਂਗਲੁਰੂ ਜਾਂਦੇ ਨੇ ਵਿਰਾਟ ਕੋਹਲੀ ਤੇ ਸਾਰੀ ਟੀਮ, ਆਰਸੀਬੀ ਦੀ ਸਾਰੀ ਟੀਮ ਜਦੋਂ ਜਾਂਦੀ ਹੈ ਤਾਂ ਉੱਥੇ ਕਿਸ ਨੂੰ ਪਤਾ ਸੀ ਅਜਿਹਾ ਕੁਝ ਹੋ ਜਾਵੇਗਾ ਜੋ ਕਿ ਦੇਖਦੇ ਦੇਖਦੇ ਸਾਰੇ ਹੀ ਹੈਰਾਨ ਰਹਿ ਜਾਣਗੇ। ਜਿਸ ਤੋਂ ਬਾਅਦ ਉੱਥੇ ਜਦੋਂ ਦੇਖਿਆ ਜਾਂਦਾ ਹੈ ਭਗਦੜ ਮੱਚਦੀ ਹੈ, ਗਿਆਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ, ਕਈ ਲੋਕ ਜ਼ਖਮੀ ਵੀ ਹੋ ਜਾਂਦੇ ਨੇ। ਜਿਸ ਤੋਂ ਬਾਅਦ ਇੱਕ ਪਾਸੇ ਤਾਂ ਵਿਰਾਟ ਕੋਹਲੀ ਇਹਦਾ ਦੁੱਖ ਦਾ ਪ੍ਰਗਟਾਵਾ ਵੀ ਕਰਦੇ ਨੇ, ਸੋਸ਼ਲ ਮੀਡੀਆ ਤੇ ਆਪਣੇ ਇੱਕ ਪੋਸਟ ਸਾਂਝੀ ਕਰਦੇ ਨੇ ਤੇ ਸਾਫ਼ ਲਿਖਦੇ ਨੇ, ਜਿੱਤ ਦੀ ਖੁਸ਼ੀ ਇੱਕ ਪਾਸੇ ਆ, ਪਰ ਇਹ ਜੋ ਹੋਇਆ ਇਸਨੇ ਮੇਰਾ ਦਿਲ ਤੋੜ ਕੇ ਰੱਖਤਾ ਹੈ, ਮੈਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਹੈ ਇਸ ਚੀਜ਼ ਨੇ। ਹੁਣ ਇਸੇ ਗੱਲ ਤੋਂ ਬਾਅਦ ਦੇਖਿਆ ਜਾ ਰਿਹਾ ਹੈ ਕਿ ਉੱਥੇ ਇੱਕ ਵਿਅਕਤੀ ਦੇ ਵੱਲੋਂ ਵਿਰਾਟ ਕੋਹਲੀ ਤੇ ਮਾਮਲਾ ਦਰਜ ਕਰਵਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਕੋਲ ਸ਼ਿਕਾਇਤ ਦੀ ਮੰਗ ਕੀਤੀ ਜਾ ਰਹੀ ਹੈ। ਅਕਸਰ ਅਜਿਹੀਆਂ ਹੀ ਚੀਜ਼ਾਂ ਹੁੰਦੀਆਂ ਨੇ, ਚਾਹੇ ਉਹ ਫਿਲਮ ਦੀ ਸਕਰੀਨਿੰਗ ਹੋਵੇ, ਚਾਹੇ ਉਹ ਸੈਲੀਬ੍ਰੇਟ ਕਰਨਾ ਹੋਵੇ ਕਿਸੇ ਟੀਮ ਦਾ, ਤਾਂ ਅਜਿਹੀਆਂ ਚੀਜ਼ਾਂ ਭਗਦੜ ਦਾ ਰੂਪ ਲੈ ਲੈਂਦੀਆਂ ਨੇ, ਜਿਸ ਤੋਂ ਬਾਅਦ ਮੌਤਾਂ ਹੁੰਦੀਆਂ ਹੀ ਹੁੰਦੀਆਂ ਨੇ। ਜਿਸ ਤੋਂ ਬਾਅਦ ਇਸ ਨੂੰ ਇੱਕ ਮੈਨੇਜਮੈਂਟ ਕਿਹਾ ਜਾ ਸਕਦਾ ਹੈ ਕਿ ਇੱਥੇ ਕਿਸ ਤਰੀਕੇ ਦਾ ਮੈਨੇਜਮੈਂਟ ਸੀਗਾ ਕਿ ਇਸ ਤਰੀਕੇ ਦੀ ਭਗਦੜ ਹੋਈ ਤੇ ਇੰਨਿਆਂ ਲੋਕਾਂ ਦੀ ਮੌਤ ਹੋ ਗਈ। ਤੇ ਸਵਾਲ ਪ੍ਰਸ਼ਾਸਨ ਤੇ ਵੀ ਚੱਕੇ ਜਾਂਦੇ ਨੇ। ਸਵਾਲ ਉਸ ਵੇਲੇ ਸਾਰੀ ਕਾਰਵਾਈ ਤੇ ਵੀ ਚੱਕੇ ਜਾਂਦੇ ਨੇ, ਤਾਂ ਸਵਾਲ ਹੁਣ ਵਿਰਾਟ ਕੋਹਲੀ ਤੇ ਖੜੇ ਹੋਣੇ ਸ਼ੁਰੂ ਹੋ ਗਏ ਨੇ। ਤਾਂ ਵਿਰਾਟ ਕੋਹਲੀ ਇਸ ਦਾ ਕਿਵੇਂ ਜਵਾਬ ਦੇਣਗੇ ਤੇ ਵਿਰਾਟ ਕੋਹਲੀ ਦਾ ਅਗਲਾ ਕਦਮ ਕੀ ਹੋਵੇਗਾ, ਇਸ ਤੇ ਵੀ ਨਿਗਾਹਾਂ ਸਾਰਿਆਂ ਦੀਆਂ ਟਿਕੀਆਂ ਹੋਈਆਂ ਨੇ।